ਇੱਕ ਦਸ ਦੀਆਂ ਪਾ ਲਓ।
ਤੂੰ ਤਾਂ ਜੇ ਤੇਰੇ ਵੱਸ ਚ ਹੋਵੇ ਮਾਰ ਮਾਰ ਟੰਬੇ ਰੱਬ ਨੂੰ ਥੱਲੇ ਲਾ ਲੇਗਾ। ਤੇਰੇ ਕਹੇ ਤੋਂ ਥੋੜੀ ਬੇਰ ਪੱਕਣਗੇ।
ਇੱਕ ਪੰਜ ਦੀਆਂ ਲੈ ਯਾਰ, ਪੱਕੀ ਤੈਨੂੰ ਦੱਸਦਾ।
ਰਾ
ਹੋਰ ਦੱਸ।
ਇਹਨੂੰ ਸੌਦਾ ਹੀ ਵੇਚਣ ਦਾ ਪਤਾ ਨਹੀਂ ਯਾਰ।
ਆਇਆ ਕੋਈ ਨਹੀਂ, ਫਿਰ ਆਪੇ ਆਵਾਜ਼ ਮਾਰ।
ਚੱਲ ਕੋਈ ਨਹੀਂ, ਆਵਾਜ਼ ਮਾਰ ਲਾਂਗੇ, ਮਾਰ ਲਾਂਗੇ, ਕੋਈ ਗੱਲ ਨਹੀਂ।
ਤੇਰਾ ਦਿਮਾਗ ਖਰਾਬ ਹੈ।
ਦੱਸ।
ਹਰ ਸਾਈ ਬਸ ਵੇਚਤੀਆਂ ਮੈਨੇ, ਮੌਕਾ ਸਹਾਰ ਲੈ।
ਹਾਂ ਦੱਸ।
ਤੂੰ ਐ ਕਰ, ਚਾਲੀ ਦੀ ਕੱਲੀ ਲੈਣਾ, ਤੂੰ ਲੈਣਾ ਕੱਲੀ, ਤੂੰ ਲੈਣਾ, ਫਿਰ ਬੋਲਦਾ ਕਾਹਤੋਂ ਵਿਚਾਲੇ ਭਾਈ? ਤੂੰ ਚੁੱਪ ਰਹਿ ਯਾਰ। ਤੂੰ ਸੌਦਾ ਵੀ ਕਿਉਂ ਖਰਾਬ ਕਰਦਾ? ਕਿਉਂ ਜੀ? ਸੂਈਆਂ ਸੂਈਆਂ ਦਾ ਦੱਸ ਭਾਈ ਇਹਨਾਂ ਤਿੰਨਾਂ ਦਾ।
ਕਿਹੜੀਆਂ ਕਿਹੜੀਆਂ?
ਕਿਹੜੇ ਕਿਹੜੇ ਨੇ?
ਕੈ ਸੂਈਆਂ ਨੇ? ਚਾਰ ਕਿ ਤਿੰਨ?
ਕਾ ਤੇ ਇੱਕ ਉਹ।
ਇਹਦੇ ਥੱਲੇ ਦੋ, ਦੋ ਇਹਦੇ ਥੱਲੇ, ਇੱਕ ਲਾਲ ਥੱਲੇ,
ਹਾਂਜੀ ਹਾਂਜੀ, ਇੱਕ ਉਹ ਖੜੀ ਹੈ ਸ਼ੇਰੀ ਉਹਦੇ ਥੱਲੇ ਦੋ, ਇੱਕ ਉਹਦੇ ਥੱਲੇ ਆ।
ਇੱਕ ਉਹਦੇ ਥੱਲੇ। ਸ਼ੇਰੀ ਤਾਂ ਰਹਿਣ ਦੇ, ਆ ਤਿੰਨਾਂ ਦਾ ਦੱਸ।
ਬੜਾ ਜਿਹਾ ਝੋਲਾ ਜਿਹਾ ਖੋਲ ਕੇ ਵੇਖ ਲਾ।
ਥੋੜਾ ਦੇਖ ਲਓ, ਦੇਖੋ ਦੇਖੋ, ਚੈੱਕ ਕਰੋ।
ਦਿਖਿਆ ਬਈ, ਲੈ
ਲੈ ਮੈਂ ਕਰਾਂ, ਦੇਖ ਬਾਈ।
ਪਾਸ ਕਰ ਬਈ।
ਰਾਜੂ ਕਰ ਪਾਸ ਤੂੰ।
ਨਹੀਂ ਕਰਦੇ ਆ।
ਤੁਸੀਂ ਆਪ ਵੀ ਕਰੋ, ਮੈਂ ਤਾਂ ਪਿੱਛੋਂ ਕਰ ਲੂੰ। ਕਿਉਂ ਵੀ ਹੱਕ ਤੁਹਾਡਾ ਬਣਦਾ ਹੈ। ਮੈਂ ਤਾਂ ਦਵਾ ਕੇ ਪਰਾਂ ਲੰਘ ਜੂੰਗਾ, ਜ਼ਿੰਮੇਵਾਰੀ ਤਾਂ ਤੁਹਾਡੀ ਹੈ ਫਿਰ ਸਾਰੀ ਉਮਰ ਦੀ।
ਤੇ ਸਾਡਾ ਬੰਦਾ ਤਾਂ ਅਸੀਂ ਤੈਨੂੰ ਫੋਨ ਲਾਇਆ ਤੇ ਰਾਜੂ ਦੀ ਜ਼ਿੰਮੇਵਾਰੀ ਸਾਰੀ।
ਨਹੀਂ, ਮੈਂ ਜ਼ਿੰਮੇਵਾਰੀ ਹੁਣ ਹੁਣ ਦੀ ਦੇਊਂਗਾ।
ਕਹਿੰਦਾ ਆਪਾਂ ਤਾਂ ਇਕੱਲੇ ਪੈਸੇ
ਕਿਉਂ ਵੀ ਪਿੱਛੋਂ ਫਿਰ ਮੈਂ ਜ਼ਿੰਮੇਵਾਰੀ ਨਹੀਂ,
ਸੂਈ ਹੈ, ਕਈ ਵਾਰੀ ਲੱਗ ਜਾਂਦਾ।
ਹੁਣ ਹੁਣ ਦੀ ਜ਼ਿੰਮੇਵਾਰੀ ਦੇਵਾਂਗੇ ਅਸੀਂ ਘੰਟੇ ਦੀ।
ਪੱਠਾਂ ਬੱਕਰੀਆਂ ਬਾਈ, ਦੰਦ ਪੱਟ ਕੇ ਦੇਖ ਲੈ ਚੱਕ। ਹੁਣ ਤੇਰੇ ਮੂਹਰੇ ਖੜੀਆਂ ਨੇ।
ਧਾਰਾਂ ਮਾਰ ਕੇ ਦੇਖ ਬਈ ਤਿੰਨਾਂ ਦੀਆਂ।
ਧਾਰਾਂ ਮਾਰ ਕੇ ਦੇਖ ਲੈ, ਹਲੇ ਝੋਲੇ ਨਾਲ ਲਾਵਾਂਗੇ। ਹਾਂਜੀ, ਸੂਣ ਵਾਲੀ ਆ ਜੀ।
ਉਹ ਯਾਰ ਉਹਨੂੰ ਛੱਡ ਤੂੰ, ਜਾਂ ਤੂੰ ਸੂਈਆਂ ਦਾ ਕਹਿੰਦੇ ਸੂਈਆਂ ਦੀ ਕਰ। ਤਿੰਨ ਨੇ ਇਹ ਪੱਠੇ ਹੀ ਨੇ, ਬੜੀਆਂ ਜਵਾਨ ਨੇ ਪੂਰੀਆਂ, ਬੁੜੀ ਕੋਈ ਨਹੀਂ ਨਾ ਚ। ਹਿਸਾਬ ਦਾ ਮੁੱਲ ਮੰਗੀ ਵੀ ਜੇ ਵੇਚਣੀਆਂ ਨੇ ਤਿੰਨੇ।
ਤਿੰਨਾਂ ਦਾ ਚਾਲੀ ਚਾਲੀ ਮੰਗਦਾ ਜੀ ਮੈਂ ਤਾਂ।
ਦੱਸੋ ਜੀ ਹੁਣ ਕੀ ਕਰੀਏ,
ਦੱਸ ਬਈ, ਆਹ ਦੱਸ ਬਾਈ, ਦੱਸ।
ਦੱਸੋ ਕੀ ਲਾਈਏ ਮਹਾਰਾਜ?
ਸਾਰੀਆਂ ਦਾ ਕਰਾਉਣਾ ਉਹੇ ਜਿਹਾ ਕਰ ਦਾਂਗੇ। ਬੱਕਰੀਆਂ ਦਾ ਮੁੱਲ ਲੱਗ ਵੀ ਗਿਆ ਇਹਨਾਂ ਦਾ, ਸਾਰੀਆਂ ਦਾ ਮੁੱਲ ਲੱਗ ਵੀ ਗਿਆ ਇਹਨਾਂ ਦਾ, ਜੇ ਇਕੱਠੀਆਂ ਦਾ।
ਤਿੰਨਾਂ ਦਾ?
ਤਿੰਨਾਂ ਦਾ ਨਹੀਂ, ਸਾਰੀਆਂ ਇਕੱਠੀਆਂ ਦਾ, ਦੜੇ ਦਾ ਨੌ ਦਾ। ਹਾਂ ਲਾਓ ਤੁਸੀਂ, ਕੋਈ ਗੱਲ ਨਹੀਂ। ਹਾਂ
ਕਿਹੜੀਆਂ ਕਿਹੜੀਆਂ? ਇੱਕ ਤਾਂ ਉਹ ਆ ਗਈ।
ਨੌ ਹੀ ਨੇ ਬਈ ਇਹ, ਨੌ ਬੱਕਰੀਆਂ ਇੱਕ ਢੇਰੀ ਦੀਆਂ।
ਨਹੀਂ ਨਹੀਂ, ਨੌ ਤਾਂ ਨਹੀਂ ਲੈਣੀਆਂ ਆਪਾਂ। ਇੱਕ ਤਾਂ ਆ ਗਈ।
ਇੱਕ ਆਹ, ਇੱਕ ਆਹ, ਤਿੰਨੇ ਥਣਾ ਥਣਾ ਦੀਆਂ ਯਾਰ ਸਾਫ਼ ਨੇ।
ਮਗਰੀ ਕਹਿ ਰਿਹਾਗਾ ਬੱਕਰੀ ਦੇ ਇਹਨਾਂ ਮਗਰ ਦੋ
ਪੰਜ ਬੱਚੇ ਨੇ, ਤਿੰਨ ਬੱਕਰੀਆਂ ਨੇ, ਬੱਕਰੀਆਂ ਸਾਫ਼ ਨੇ ਥਣਾ ਥਣਾ ਤੋਂ।
ਇਹਦਾ ਘਰੂ ਬੱਕਰੀਆਂ ਨੇ ਬਈ, ਕੋਈ ਗਾਹਾਂ ਤੋਂ ਨਹੀਂ।
ਇਹ ਤਾਂ ਵੇਚਣ ਆਇਆ, ਇਹਨੂੰ ਕੋਈ ਲੋੜ ਹੋਣੀ, ਕੋਈ ਸੌ ਲੋੜਾਂ ਹੋਣੀਆਂ ਯਾਰ।
ਆ ਜੇਰ ਵੀ ਵਿੱਚੇ ਪਈ ਆ ਇਹਦਾ ਫੀਟਰ ਦੇ।
ਬਾਈ ਵੀਹ ਵੀਹ ਹਜ਼ਾਰ ਦੇ ਦਈਏ ਤੈਨੂੰ, ਸੱਠ ਹਜ਼ਾਰ ਤਿੰਨਾਂ ਦਾ।
ਨਹੀਂ ਜੀ। ਨਹੀਂ ਜੀ,
ਹੋਰ ਫਿਰ ਨਹੀਂ ਕਿੱਥੇ ਫੁੱਟੂਗੀ ਹੈ ਹੋੜੀ।
ਬੜਾ ਪਿੱਛੇ ਆ। ਹਾਂਜੀ।
ਅੱਗੇ ਆ ਜਾ, ਕਿੱਥੇ ਜਾਉਣਾ?
ਹੂੰ।
ਦੱਸੋ ਜੀ ਮਹਾਰਾਜ।
ਅਠੱਤੀ ਅਠੱਤੀ ਨੂੰ ਪਾ ਲਓ।
ਨਹੀਂ ਯਾਰ, ਕੱਲੀ ਕੱਲੀ ਦਾ ਨਾ ਬੋਲ, ਇਕੱਠਿਆਂ ਦਾ ਬੋਲ ਤੂੰ, ਇਕੱਠਿਆਂ ਦਾ ਅਸੀਂ ਬੋਲ।
ਇਕੱਠੀਆਂ ਦਾ ਬਾਈ ਸਾਨੂੰ ਨਹੀਂ ਹਿਸਾਬ ਲਾਉਣਾ ਆਉਂਦਾ।
ਇਕੱਠੀਆਂ ਦਾ ਤੈਨੂੰ ਅਸੀਂ ਸੱਠ ਹਜ਼ਾਰ ਲਾਤਾ,
ਹਾਂ,
ਬਣਦਾ ਤੇਰੇ ਹਿਸਾਬ ਨਾਲ ਇੱਕ ਵੀ ਬਣਦਾ ਤੇਰੇ ਹਿਸਾਬ ਨਾਲ।
ਹੈਂ,
ਐਂ ਤਾਂ ਬਣ ਨੂੰ ਤਾਂ ਜਿੰਨਾ ਮਰਜ਼ੀ ਬਣੀ ਜਾਵੇ।
ਚਾਲੀ ਚਾਲੀ ਘਟਾ ਦੇ ਕਿਉਂ ਬਾਈ?
ਐ ਥੋੜੀ ਮਿਲਣਗੇ। ਤੈਨੂੰ ਸੱਠ ਹਜ਼ਾਰ ਰੁਪਿਆ ਲਾਤਾ,
ਚਾਲੀ ਹਜ਼ਾਰ ਵਾਲੀ ਬੱਕਰੀ ਵੀ ਵੇਖੀ ਦੀ ਆ,
ਤੈਨੂੰ ਮੁੱਲ ਲਾਤਾ ਮੈਨੇ ਪੂਰਾ। ਕਿਉਂ ਜੀ? ਅੱਗੇ ਤੇਰੀ ਮਰਜ਼ੀ ਹੈ।
ਉਹਨੇ ਤਾਂ ਸਾਨੂੰ ਪੁੱਛਿਆ ਵੀ ਨਹੀਂ।
ਔਤੀ ਵੀ ਹੈ, ਚੰਗੀ ਵੀ ਹੈ, ਮਾੜੀ ਵੀ ਹੈ ਨਾ ਚ ਤਿੰਨਾਂ ਚ।
ਇੱਕ ਦਸ ਦੀਆਂ ਪਾ ਲਓ।
ਤੂੰ ਤਾਂ ਜੇ ਤੇਰੇ ਵੱਸ ਚ ਹੋਵੇ ਮਾਰ ਮਾਰ ਟੰਬੇ ਰੱਬ ਨੂੰ ਥੱਲੇ ਲਾ ਲੇਗਾ। ਤੇਰੇ ਕਹੇ ਤੋਂ ਥੋੜੀ ਬੇਰ ਪੱਕਣਗੇ।
ਤੇ ਪੱਕੇ ਲਾ ਕੇ ਲੈ ਰਾਜੂ ਫਿਰ।
ਤੁਸੀਂ ਪੱਕੇ ਆ ਕੇ ਲੈ ਜੀ, ਬੱਕਰੀਆਂ ਲੈ ਜਾਣੀਆਂ ਨੇ, ਬੱਕਰੀਆਂ ਨੇ ਸਾਫ਼, ਬ- ਬੱਕਰੀਆਂ ਸਾਫ਼ ਆ, ਪੱਠਾਂ ਬੱਕਰੀਆਂ ਨੇ, ਕੋਈ ਮੌਲੀ ਬੱਕਰੀ ਨਹੀਂ ਇਹਨਾਂ ਦੇ ਵਿੱਚ, ਥਣਾਂ ਦੀਆਂ ਜਮਾ ਉੱਕੇ ਆ ਬੱਕਰੀਆਂ।
ਹਾਂ, ਬੱਕਰੀਆਂ ਲਿਜਾਣੀਆਂ ਨੇ। ਬਾਈ ਬਾਈ ਹਜ਼ਾਰ ਨੂੰ ਪਾ ਲੈ, ਪੱਕਾ ਮੁੱਲ ਲਾਤਾ ਤੈਨੂੰ।
ਮੰਨ ਫਿਰ
ਆਉਣਾ
ਸਾਰੀ ਢੇਰੀ ਦਾ ਬਣੀ ਬਣਾਈ ਦਾ ਸਤਾਈ ਸਤਾਈ ਹਜ਼ਾਰ ਰੁਪਏ ਤਾਂ ਮੈਨੂੰ ਲੱਗ ਚੁੱਕਿਆ ਹੈਗਾ।
ਉਹ ਤਾਂ ਵਿੱਚ ਦੂਜੀਆਂ ਦੀਆਂ।
ਤੈਨੂੰ ਤਾਂ ਯਾਰ ਦੁਨੀਆ ਨੇ ਬਹੁਤ ਕੁਛ ਲਾਤਾ, ਤੂੰ ਉਸ ਪਾਸੇ ਕਾਹਨੂੰ ਜਾਂਦਾ?
ਠੀਕ ਹੈ ਨਾ? ਹਾਂ, ਨਾ ਫਿਰ ਉਹ ਜਿਹਾ ਤਿੰਨ ਬੱਕਰੀਆਂ ਕੱਢਣੀਆਂ, ਉਹ ਉਹੀ ਹਿਸਾਬ ਨਾਲ ਲੱਗਣਗੀਆਂ ਨਾ, ਸਾਰੀਆਂ ਲੈ ਲਓ।
ਤੂੰ ਸਾਡੇ ਵਾਲੇ ਪਾਸੇ ਆ। ਓਏ ਐਡੀਆਂ ਕਿੱਥੇ ਮੇਮਾਂ ਨੇ, ਤਿੰਨ ਨੂੰ ਕੀ ਛਾਂਟ ਕੇ ਕੱਢ ਲੀਆਂ?
ਹੈਂ, ਨਹੀਂ ਨਹੀਂ, ਛਾਂਟ ਕੇ ਇਹਨਾਂ ਬੱਕਰੀਆਂ ਨਾਲ ਹੀ ਵਿਕਣੀਆਂ ਹੁੰਦੀਆਂ ਨੇ।
ਉਹ ਬੱਚਿਆਂ ਦਾ ਤਾਂ ਲਈ ਹੈ ਕਹਿੰਦੇ ਰਾਜੂ।
ਹੈਂ, ਬੱਚਿਆਂ ਦੇ ਨਾਲ ਹੀ ਬੱਕਰੀ ਵਿਕਣੀ ਹੁੰਦੀ ਆ, ਬੱਚਿਆਂ ਵਾਲੀਆਂ ਬੱਕਰੀਆਂ ਤੁਹਾਨੂੰ।
ਚੱਲ ਕੋਈ ਨਹੀਂ ਬਾਬਾ, ਵੇਚ ਲੈਣ ਤੈਨੂੰ।
ਆਪਾਂ ਹੋਰ ਵੇਖ ਲੈਣੇ ਚੱਲ।
ਨਾ ਮੁੱਲ ਲਾ ਕੇ ਜਾਵਾਂਗੇ, ਖਰਚਾ ਦੱਸ ਕਿੱਥੇ ਦੇਣੀਆਂ ਨੇ?
ਸਾਈ ਫੜਾ ਰਾਜੂ ਨੂੰ ਯਾਰ।
ਸਾਈ ਫੜਾ ਯਾਰ, ਇਧਰ ਉਹ ਵਿਚਾਲੋਂ ਓਏ, ਇੱਥੇ ਜੇ ਖੜਾ।
ਚੱਲ ਸਾਈ ਦੀ ਫੜਾ ਸਾਈ ਆ।
ਹਾਂਜੀ, ਦੱਸ ਦੋ।
ਦੋ ਘੱਟ ਸੱਤਰ ਦੀਆਂ ਦੇ,
ਨਹੀਂ ਹੋਣਗੀਆਂ ਜੀ,
ਪੂਰੀਆਂ ਸੱਤਰ ਦੀਆਂ ਦੰਨੇ।
ਨਹੀਂ ਹੋਣਗੀਆਂ, ਨਹੀਂ ਹੋਣਗੀਆਂ,
ਕਿਉਂ ਬਈ? ਪੂਰਾ ਮੁੱਲ ਲਾਤਾ ਤੈਨੂੰ, ਪੂਰੀਆਂ ਸੱਤਰ ਦੀਆਂ ਦੇ,
ਨਹੀਂ ਹੋਣਗੀਆਂ ਜੀ।
ਚੱਲ ਆ ਬਸ।
ਵਿਕਦੀਆਂ ਨੇ ਹੁਣ।
ਨਹੀਂ, ਕੋਈ ਚੱਕਰ ਨਹੀਂ,
ਫਿਰ ਫਿਰੀ ਜੇ ਹੱਥਾਂ ਤੇ
ਕੋਈ ਚੱਕਰ ਨਹੀਂ।
ਤੂੰ ਦੱਸ ਦੇ, ਪੱਕੀ ਗੱਲ ਹੈ, ਕੋਈ ਰਾਹ ਪਾ ਦੇ ਉਹਨੂੰ ਨੇੜੇ ਲਾ ਦੀ ਗੱਲ ਦੱਸ ਦੇ। ਕਿਉਂ ਵੀ ਰਾਜੂ?
ਰਾ
ਇੱਕ ਪੰਜ ਦੀਆਂ ਲੈ ਯਾਰ, ਪੱਕੀ ਤੈਨੂੰ ਦੱਸਦਾ, ਹੋਰ ਦੱਸ।
ਪੱਕੇ ਤਾਂ ਚੱਲ ਆਇਆ, ਕੋਈ ਨਹੀਂ, ਫਿਰ ਆਪੇ ਆਵਾਜ਼ ਮਾਰ ਲੂਗਾ।
ਇਹਨੂੰ ਸੌਦਾ ਹੀ ਵੇਚਣ ਦਾ ਪਤਾ ਨਹੀਂ ਯਾਰ।
ਚੱਲ ਕੋਈ ਨਹੀਂ, ਆਵਾਜ਼ ਮਾਰ ਲਾਂਗੇ, ਮਾਰ ਲਾਂਗੇ, ਕੋਈ ਗੱਲ ਨਹੀਂ,
ਚੱਲ ਆਇਆ ਆਪਾਂ ਹੋਰ ਵੇਖ ਰਾਜੂ, ਕੋਈ ਨਹੀਂ,
ਇਹ ਹੋਰ ਨਹੀਂ,
ਆਵਾਜ਼ ਮਾਰ ਲਾਂਗੇ।
ਧੱਕਾ ਨਹੀਂ ਕਰਦਾ।
ਹੋਰ ਸੂਈਆਂ ਹੋਈਆਂ ਤਾਂ ਮੇਰੀ ਨਿਗਾਹ 'ਚ ਨਹੀਂ।
ਲਾ ਝੋਲਾ ਪੁੱਤ, ਝੋਲਾ ਲਾ ਦੇ।
ਹੈਗੇ ਸਾਡੇ ਕੋਲੇ।
ਬੱਕਰੀਆਂ ਚੰਗੀਆਂ ਨੇ, ਬੱਕਰੀਆਂ ਤੇ ਖੜਿਆ ਮੈਂ, ਬੱਕਰੀਆਂ ਚੰਗੀਆਂ ਬਹੁਤ ਨੇ ਇਹ।
ਬਾਕੀ ਬੱਚੇ ਮਗਰ ਵਧ ਗਿਆ ਤੂੰ ਐ ਨੀ ਰਾਜੂ।
ਦੇ ਦੇ ਹੋ।
ਨਹੀਂ ਹੋਣਗੀਆਂ ਜੀ,
ਕਿੱਥੇ ਹੋਣਗੀਆਂ? ਉਹ ਕਿੱਥੇ ਹੋਣਗੀਆਂ ਦੱਸ ਤਾਂ ਦੇ।
ਦੱਸ ਤਾਂ ਦਿੱਤਾ ਪੱਕੀ।
ਪੱਕੀਆਂ। ਹੂੰ
ਇੱਕ ਪੂਰੇ ਲੱਖ ਦੀਆਂ ਲੈ ਜਾ ਯਾਰ, ਐਦੂ ਘੱਟ ਨਹੀਂ, ਬਸ ਲਾਸਟ ਤਿੰਨ ਆ ਜੀ।
ਤਿੰਨ ਤਿੰਨਾਂ ਦਾ ਹੀ, ਤਿੰਨਾਂ ਕਿਤੋਂ ਆ ਜਾ।
ਖੜ ਜਾ, ਨੂੰ ਭਜਾ ਕੇ ਭੱਜੂ ਮੈਂ, ਦੋ ਮਿੰਟ ਖੜ ਜਾ।
ਵੱਧ ਨਹੀਂ ਲਾਉਂਦੇ।
ਲੈ ਉਰੇ ਆ ਓਏ, ਓਏ ਖੜ ਜਾ ਤੂੰ, ਨਾ ਨਹੀਂ ਯਾਰ ਕੋਈ ਹੋਰ ਜਾਗ ਗੂ। ਉਰੇ ਆ ਓਏ,
ਹਾਂਜੀ,
ਉਰਾ ਹੋ ਕੇ ਨਹੀਂ ਲਿਜਾਂਦੇ, ਡਰਦਾ ਕਿਉਂ ਐ?
ਆ ਗਿਆ। ਨਹੀਂ ਨਹੀਂ, ਹਾਂ ਦੱਸ।
ਪਚੱਤਰ ਦੀਆਂ ਦੇਣੀਆਂ ਨੇ, ਪਚੱਤਰ ਹਜ਼ਾਰ ਦੀਆਂ ਦੇ ਦੇ।
ਨਹੀਂ ਨਹੀਂ ਦੇਣੀਆਂ। ਨਹੀਂ ਨਹੀਂ ਦੇਣੀਆਂ। ਨਹੀਂ ਦੇਣੀਆਂ।
ਪੂਰੀਆਂ ਅੱਸੀ ਦੀਆਂ ਦਿੰਨੇ, ਪੂਰੀਆਂ ਅੱਸੀ ਦੀਆਂ।
ਨਹੀਂ ਦੇਣੀਆਂ। ਨਹੀਂ ਦੇਣੀਆਂ।
ਲੈ ਹੁਣ ਵੇਚ ਲਈ, ਆ ਚਲੀਏ।
ਨਹੀਂ ਦੇਣੀਆਂ।
ਨਾ ਹੁਣ ਨਹੀਂ ਲੈਣੀਆਂ, ਕਿਹੜਾ ਖਾੜੇ ਚੋਂ ਹੱਲ ਗਏ।
ਨਹੀਂ ਮੈਂ ਕਿਹਾ, ਉਹ ਨਹੀਂ ਦੇਣੀਆਂ।
ਹਾਂ ਹਾਂ, ਬੱਕਰਾ ਵੇਚਾਂਗੇ ਜਾਂ ਬੱਕਰੀ ਡਿਮਾਂਡ ਆ ਗਈ, ਹਜੇ ਬੱਕਰੀਆਂ ਦੀ ਗਾਹਕੀ ਹੈ।
ਵਧੀਆ ਪਾਈ ਆ ਨਾ ਦੇ ਲਾ।
ਹਾਂ ਦੇ ਅੱਸੀ ਦੀਆਂ ਲੈਨੇ, ਆ ਜਾ ਵੀ, ਆ ਆ ਜਾ ਆ ਜਾ।
ਦੇਖਾ ਰੱਖੀ ਲਾਓ ਫੜੋ ਨਾ ਬੰਦੇ ਆ ਦੇ
ਨਹੀਂ ਦਿੰਦਾ।
ਕੋਕੇ ਪੀਸਾਂ ਦੇ ਰੁਪਈਏ ਲਾਏ ਨੇ ਮੈਂ, ਕੱਚਾ ਨਹੀਂ, ਡਰੀ ਨਾ।
ਪੈ ਸਹੀ ਆ।
ਉਹ ਨਹੀਂ ਸਹੀ ਯਾਰ, ਮੈਨੂੰ ਸਹੀ ਨਹੀਂ ਲੱਗਦੇ ਹੈਗੇ,
ਜੇ ਤੈਨੂੰ ਮੱਥੇ ਤੋਂ ਮੈਲ ਲਾਉਣੀ ਹੈ ਤਾਂ ਹਟ ਜਾ ਪਿੱਛੇ, ਫਿਰ ਬੱਕਰੀਆਂ ਦਾ ਗਾਹਕ ਮੈਂ ਖੜਾ।
ਦੋ ਸੌ ਕੀ ਆ ਕੰਮ ਵੀ
ਮੈਨੂੰ ਸਹੀ ਨਹੀਂ ਲੱਗਦੇ ਹੈਗੇ।
ਡਰ ਨਾ, ਸੀਨਾ ਧੜਕਦਾ, ਬੌਲਾ ਕਿਉਂ ਹੋ ਗਿਆ?
ਪੰਜ ਬੱਚੇ ਆ ਬਈ, ਤਿੰਨ ਬੱਕਰੀਆਂ ਮਗਰ
ਖੜੇ ਨੇ ਆਸ਼ਕ ਲੈਣ ਵਾਲੇ ਬੱਕਰੀਆਂ ਨਾਲ ਦੀ ਨਾਲ।
ਹੈਂ। ਇੱਕ ਤਾਂ ਆ ਗਈ ਸੂਈ ਹੋਈ ਆ, ਦੋ ਬੱਚੇ ਇਹਦੇ ਮਗਰ ਆ, ਦੋ ਹੀ ਇਹਦੇ ਮਗਰ ਆ ਗਏ।
ਖਾਲ ਮੈਂ ਘੜ ਕੇ ਰਹਿ ਗਿਆ, ਪਾਣੀ ਹੋਰ ਲਾਜੂ ਕੋਈ। ਹਾਂ, ਪਾਣੀ ਕੋਈ ਹੋਰ ਲਾਜੂ।
ਇੱਕ ਮਿੰਟ ਖੜ ਜਾ। ਨਹੀਂ
ਆ ਰੇ ਓਏ ਓਏ, ਖੁਸ਼ ਕਿਉਂ ਨਹੀਂ ਹੁੰਦਾ?
ਆ ਫੜ।
ਹੋਊਗਾ ਇਹ, ਤੇਰਾ ਦਿਮਾਗ ਖਰਾਬ ਹੈ। ਹਰ ਸਹੀ ਬਸ ਵੇਚਤੀਆਂ ਮੈਨੇ, ਮੌਕਾ ਸਹਾਰ ਲੈ, ਵੇਚਤੀਆਂ ਅੱਸੀ ਦੀਆਂ।
ਦੱਸ। ਹਾਂ ਦੱਸ। ਹਾਂ ਹਾਂ ਦੱਸ। ਨਹੀਂ ਨਹੀਂ ਅੱਸੀ ਅੱਸੀ ਉਹ ਨਹੀਂ ਮੈਂ ਉਹ ਨਹੀਂ ਨਹੀਂ ਨਹੀਂ
ਮਹਾ ਮੰਨ ਜਾ, ਕੁੜੀ ਚੋਦਾ ਬੌਲਾ।
ਦੇ ਦੇ ਲੋਟ ਆ
ਦੇ ਦੇ, ਵਧੀਆ ਪੈਸੇ ਨੇ, ਦਰਮਿਆਨੀਆਂ ਬੱਕਰੀਆਂ ਨੇ।
ਨਹੀਂ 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 ਨਹੀਂ। ਕਿੰਨੇ ਨੂੰ ਕਿੰਨੇ ਨੂੰ ਪੈਂਦੀਆਂ ਨੇ?
ਇਹਦਾ ਰੇਟ ਲੱਗੇ ਤੇ
ਆਥਣ ਨੂੰ ਤੂੰ ਮੇਰੇ ਗੈਲ ਗੈਲ ਫਿਰੇਂਗਾ, ਰਾਜੂ ਬਾਈ ਮੇਰੀਆਂ ਬੱਕਰੀਆਂ ਵੇਚ ਕੇ ਦਿਖਾ।
ਹੈਂ ਸਾਢੇ ਛੱਬੀ ਨੂੰ ਕਿੱਥੇ ਪਤੰਦਰਾ?
ਤੇਰਾ ਦਿਮਾਗ ਹੱਲ ਗਿਆ, ਇਕੱਠੀਆਂ ਜਾਂਦੀਆਂ ਨੇ।
ਸਤਾਈ ਸਤਾਈ ਹਜ਼ਾਰ ਨਾਲ ਸਾਰੀ ਢੇਰੀ ਜਾਂਦੀ ਹੈਗੀ ਮੇਰੀ। ਮੈਨੂੰ ਮੇਰੇ ਦਿਮਾਗ 'ਚ ਫਰਕ ਪਿਆ, ਮੈਂ ਤਿੰਨ ਬੱਕਰੀਆਂ ਕੱਢ ਕੇ ਦਊਂ ਵਿੱਚੋਂ।
ਫਿਰ ਢੇਰੀ ਦੇ ਦੇ।
ਨਹੀਂ ਨਹੀਂ, ਮੇਰੇ ਦਿਮਾਗ 'ਚ ਫਰਕ ਥੋੜੀ ਆ, ਮੈਂ ਕੱਢ ਕੇ ਬੱਕਰੀਆਂ ਦਊਂ ਵਿੱਚੋਂ ਤਿੰਨ ਬੱਚਿਆਂ ਵਾਲੀਆਂ ਬੱਕਰੀਆਂ ਦੇ ਮੈਂ ਕਿਹਾ ਮੁੜ ਕੇ ਮੇਰੇ ਨਾਲ ਕੀ ਰਹਿ ਗਿਆ ਪਿੱਛੇ?
ਉਹ ਵਿੱਚ ਤੂਆਂ ਦੇ ਕੱਦ ਵੀ ਛੋ
ਪਿੱਛੇ ਮੇਰੇ ਕੋਲੇ ਕੀ ਰਹਿ ਗਿਆ? ਬੱਚਿਆਂ ਵਾਲੀਆਂ ਬੱਕਰੀਆਂ ਦਾ ਮੈਂ ਦੇ ਰਿਹਾ ਤੁਹਾਨੂੰ ਛੱਬੀ ਨੂੰ ਕਹਿੰਦੇ ਹੋ ਤੁਸੀਂ। ਸਤਾਈ ਸਤਾਈ ਹਜ਼ਾਰ ਮੇਰੀ ਢੇਰੀ ਜਾਂਦੀ ਹੈਗੀ।
ਦੇ ਦੇ।
ਨਹੀਂ ਜਾਂਦਾ ਜੀ, ਨਹੀਂ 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 ਦੇਣਗੇ ਨਹੀਂ।
ਹੈਂ,
ਨਹੀਂ ਇੰਨੇ ਨੂੰ ਪਕਾਊ ਨਹੀਂ।
ਦੂਜੀਆਂ ਵੀਹ ਵੀ ਨੂੰ ਉਹ ਗੋਗੀ ਲਊਗਾ।
ਨਹੀਂ ਨਹੀਂ ਆਹੋ
ਓਏ ਕਿੱਧਰ ਨੂੰ ਭੱਜਦਾ ਛਡਾ ਕੇ, ਵੇਥੋਂ ਹੱਲ ਜੇਗਾ। ਲੈ ਪੱਕੇ ਜਿੰਦੇ ਲਾ ਦੂੰ ਮੈਂ।
ਹਲੇ ਵੀ ਇਕੱਠੇ ਵੇਚਦੇ ਹਲੇ ਕਾ ਇਕੱਠੇ ਵੇਚਦੇ
ਹਾਂ
ਬੱਲੂ ਘੇਰੇ ਨੂੰ ਮੂਰਦੀ ਹੋ ਕੇ ਦੇ ਦੇ।
ਨਹੀਂ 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 ਦਿੰਦਾ, ਇੰਨੇ ਨੂੰ ਨਹੀਂ ਹੋਣਗੀਆਂ ਹੈਗੀਆਂ।
ਹੋਰ ਕਿੰਨੇ ਨੂੰ ਹੋਣਗੀਆਂ?
ਇਹਦਾ ਬੈਗ ਗਿਆ ਰਾਜੂ, ਪੈਸੇ ਬਹੁਤ ਲਾ ਕੇ ਬੱਕਰੀਆਂ ਦੇ।
ਕਿੰਨੇ ਨੂੰ ਹੋਣਗੀਆਂ?
ਹੈਂ
ਕਿੰਨੇ ਨੂੰ?
ਲਾਸਟ ਹੀ ਦੱਸਦਾ ਇੱਕੋ ਹੀ।
ਲਾਸਟ ਤੇ ਦੱਸ ਦੇ।
ਹੈਂ ਪੈਂਤੀ ਪੈਂਤੀ ਨੂੰ ਲੈ ਜਾ ਬੱਕਰੀਆਂ ਜਾ।
ਹਾਂ, ਤੇਰਾ ਦਿਮਾਗ ਹੱਲ ਗਿਆ।
ਆ ਜਾ ਯਾਰ ਰਾਜੂ ਯਾਰ।
ਰਾਜੂ ਕੋਈ ਨਹੀਂ, ਧੱਕਾ ਨਹੀਂ ਕਰਨਾ ਆਪਾਂ।
ਹੈਂ
ਖੜ ਜਾ, ਮੜ ਜਾ, ਖੜ ਜਾ, ਖੜ ਜਾ ਦੋ ਮਿੰਟ।
ਚੱਲ ਪੂਰੇ ਲੱਖ ਨੂੰ ਕਹਿ ਦੇ, ਜੇ- ਜੇ ਵੱਧ ਗਿਆ ਤਾਂ ਤੂੰ ਜਾਂ ਲੱਖ ਆਖਿਆ ਲੱਖ ਨੂੰ ਦੇ ਦੇ, ਦੋ ਹੋਰ ਘੱਟ ਲਾ ਦੋ ਹਜ਼ਾਰ।
ਵੇਚ ਲੈ, ਮੌਕਾ ਹੈ,
ਉਹ ਦੱਸ। ਨਹੀਂ ਮੌਕਾ ਨਹੀਂ ਹੈਗਾ, ਮੌਕਾ ਆਇਆ ਤਾਂ ਦੱਸਾਂਗੇ।
ਦੇ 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 ਦੇ।
ਨਹੀਂ
ਪਚਾਸੀ ਹਜ਼ਾਰ ਦੀਆਂ ਦਿੰਨੇ। ਲੈ ਹੁਣ ਤਾਂ ਕਸਰ ਨਹੀਂ ਛੱਡੀ ਮੁੰਡਿਓ, ਹੁਣ ਮੌਕਾ ਵਿਚਾਰ ਲੈ ਜੇ ਤੇਰੇ ਲੋਟ ਆਉਂਦੀ ਆ ਘੁੱਗੀ।
ਨਹੀਂ ਦਿੰਦਾ। ਨਹੀਂ ਚੱਲ ਬਈ। ਉਹ ਨਹੀਂ ਨਹੀਂ,
ਰੁਪਈਏ ਨਗਦ ਨੇ ਹੁਣ, ਉਹਨਾਂ ਨੇ ਰੱਖਣੀਆਂ ਨੇ ਘਰੇ ਬੱਕਰੀਆਂ, ਤਿੰਨਾਂ ਨੇ ਇੱਕ ਇੱਕ।
ਬੱਚਿਆਂ ਵਾਲੀਆਂ ਬੱਕਰੀਆਂ ਨੇ ਮੈਂ ਕਿਹਾ।
ਹੈਂ
ਸੌਦਾ ਹੋਇਆ ਪਿਆ ਨੇੜੇ ਲੱਗ ਜਾ।
ਓਏ ਖੜ ਜਾ ਯਾਰ, ਦੋ ਮਿੰਟ ਖੜ।
ਬਾਈ ਚੰਗੀ ਆ। ਕੱਲੀ ਬੱਕਰੀ ਪੰਜਾਹ ਹਜ਼ਾਰ ਦੀ ਆ। ਲੱਖ ਦੀ ਲੱਖ ਦੀ ਲੱਖ ਦੀ ਆ ਬਾਈ, ਲੱਖ ਦੀ।
ਤੂੰ ਐ ਕਰ, ਚਾਲੀ ਦੀ ਕੱਲੀ ਲੈਣਾ ਤੂੰ ਲੈਣਾ ਕੱਲੀ?
ਉਹ ਇਕੱਠੀਆਂ ਵਿੱਚ ਲੈ।
ਤੂੰ ਲੈਣੇ ਫਿਰ ਬੋਲਦਾ ਕਾਹਤੋਂ ਵਿਚਾਲੇ ਭਾਈ?
ਅਸੀਂ ਕਰਦੇ ਤਾਂ ਵੇਚ।
ਤੂੰ ਚੁੱਪ ਰਹਿ ਯਾਰ, ਤੂੰ ਸੌਦਾ ਵੀ ਕਿਉਂ ਖਰਾਬ ਕਰਦਾ?
ਚੱਲ ਤੂੰ ਕਰ ਸੌਦਾ,
ਕਿਉਂ ਜੀ?
ਨਹੀਂ, ਲੱਖ ਦੀ ਆ ਬਾਈ, ਲੱਖ ਦੀ ਲੈ ਲਓ ਯਾਰ।
ਤੂੰ ਲੈਣੇ ਕੱਲੀ ਚਾਲੀ ਦੀ, ਲੈ ਫਾੜੇ ਤੋਂ ਫੜਾਉਣਾ ਤੈਨੂੰ ਚਾਲੀ ਦੀ।
ਕਰ ਸੌਦਾ ਤੂੰ ਯਾਰ।
ਕਿਉਂ ਵੀ?
ਅਸੀਂ ਸਾਡੇ ਤਾਂ ਹੈਗੀ ਹੀ ਆ।
ਫਿਰ ਤੂੰ ਚੁੱਪ ਜੇ ਤਾਂ ਤੂੰ ਆ ਜਾ ਇੱਥੇ ਮੇਰੇ ਬਾਂਡੇ।
ਨਹੀਂ, ਚੱਲ ਤੂੰ ਕਰ
ਤੁਸੀਂ ਤਿੰਨ ਜਣੇ ਹੋ ਗਏ ਡਾਂਗਾ ਲੈ ਕੇ, ਮੈਂ ਇਕੱਲਾ ਹੋ ਗਿਆ, ਕਮਾਲ ਕਰਦਾ ਤੂੰ।
ਬੋਲੇ ਜਾਂਦੇ ਤੂੰ, ਚੱਲ ਚੱਲ ਯਾਰ, ਬੋਲੀ ਜਾਂਦਾ ਹੋਈ।
ਐਦੂ ਤਾਂ ਸਿੱਧੀ ਮਾਰ ਮੇਰੇ ਮੱਥੇ 'ਚ।
ਨਹੀਂ ਮਾਰਦੇ, ਚੱਲ ਤੂੰ ਸੌਦਾ ਕਰ। ਲਾ ਲਾ
ਸੌਦਾ ਕਰ ਲਿਆ ਬਸ, ਇੱਕ ਹਜ਼ਾਰ ਹੋਰ ਪਾਤਾ ਦੇ ਦੇ। ਹੁਣ ਤੂੰ ਵੇਚੀ ਜਾਈਂ ਫਿਰ, ਤੇਰੀ ਮਰਜ਼ੀ ਹੈ,
ਨਹੀਂ ਦਿੰਦਾ।
ਕਿੱਥੇ ਆਉਣਗੇ ਤਾਂ ਆਦੇ ਕੋਈ ਫਿਰ ਨੇੜੇ ਰਾਜੀ।
ਦੱਸਦਾ ਦੱਸ, ਇੱਕੋ ਹੀ ਦੱਸਤਾ
ਚੱਲ ਆ ਯਾਰ,
ਪਾ ਦੇ ਲਾ ਯਾਰ,
ਆਪਾਂ।
ਨਹੀਂ ਯਾਰ,
ਨਹੀਂ, ਏਦੂ ਘੱਟ ਨਹੀਂ ਦਿੰਦੇ ਹੈਗੇ, ਇੱਕੋ ਹੀ ਦੱਸਤਾ।
ਪਾ ਦੇ ਯਾਰ, ਪਾ ਦੇ।
ਦੇ
ਨਹੀਂ ਨਹੀਂ,
ਗਰਮੀ ਇੰਨੀ ਆ ਕਹਿਰ ਦੀ ਗਰਮੀ, ਤਾਜ਼ੇ ਬੱਚੇ ਆ ਯਾਰ।
ਦੇ।
ਉਹ ਕੋਈ ਗੱਲ ਨਹੀਂ, ਤਾਜ਼ਾ ਨੂੰ ਕਿਹੜਾ ਭਾਂਦਰਾ ਨਵੇਂ ਲੱਗੇ ਆਗੇ ਚਾਰ ਨਾ, ਇਹਨਾਂ ਚ ਹੀ ਪਲੇ ਆ ਅਸੀਂ ਤਾਜ਼ਾ ਤੂਜਾ ਨੂੰ।
ਉਹ ਤੁਸੀਂ ਤਾਂ ਸਾਂਭ ਲਓਗੇ ਬਾਈ, ਤੁਸੀਂ ਤਾਂ ਸਾਂਭ ਲਓਗੇ ਤੁਹਾਡੀ।
ਉਹ ਤਾਜ਼ਿਆਂ ਨੂੰ ਕੀ ਬਾਸੀ ਬੱਚੇ ਦੇਵੇਂਗਾ? ਬੱਚੇ ਤਾਂ ਤਾਜ਼ੀ ਹੋਣਗੇ।
ਹਾਂ, ਜਿਹੜੇ ਸੂਣ ਵਾਲੀਆਂ ਲੈ ਜਾਣਗੇ ਢਿੱਡਾਂ ਦੇ ਵਿੱਚ ਆ ਕੇ, ਉਹਨਾਂ ਦਾ ਕੀ ਬਣੂ?
ਕਿਉਂ ਵੀ?
ਗਰਮੀ ਤਾਂ ਇਹ ਵਧਣੀ ਐ ਇਦੋਂ ਬਾਅਦ।
ਕਿਆ ਕੋਣੇ ਕਰੋ,
ਤੇ ਦਾਣਿਆਂ ਦਾ ਕਿਹਨੇ ਦੇਖਿਆ ਯਾਰ ਕੀ ਬਣ ਜੇ ਹਜੇ।
ਹਾਂ
ਜਲ ਭਰੀ ਮੁੱਕੀ ਐ, ਲੰਬੇ ਦਾਵੇ ਬੰਨੀ ਬੈਠਾ ਐ।
ਹਾਂ,
ਮੁੱਲ ਪੂਰਾ ਲਾਤਾ ਹੈ।
ਮੋੜਨਾ ਯਾਰ ਹੁਣ ਮੋੜਨਾ ਹੁਣ ਕਹਿੰਦੇ।
ਨਹੀਂ,
ਓਏ ਘੰਟਾ ਹੋ ਗਿਆ ਜਰਾਹੀ ਕਰਦੇ ਨੂੰ, ਪਾਣੀ ਨਹੀਂ ਧਾਣੀ ਨਹੀਂ ਪੀਤਾ, ਤੂੰ ਹੀ ਬੜੇ ਬਾਪ ਦਾ ਹੋ ਗਿਆ।
ਪਾਣੀ ਦਾ ਪੀਲਾ ਕੈਂਪਰ ਜੋ ਪਿਆ ਦਨੇ ਫੜਾ ਓਏ ਕੈਂਪਰ ਭਰ ਕੇ।
ਪਾਣੀ ਤਾਂ ਤਾਂ ਪਿਆਤਾ ਸਾਨੂੰ, ਪਾਣੀ ਤਾਂ ਪਿਆਤਾ, ਵਧੀਆ
ਰਾਤਾ ਰਾਜੂ ਦਾ ਉਹ ਪਾਣੀ ਪਿਆਓ।
ਹਾਂ,
ਪਾਣੀ ਪਿਆ ਕੇ ਤੋਰੇ ਆ।
ਹੋਰ
ਮੇਰਾ ਨਹੀਂ ਸੁੱਕਦਾ, ਮੈਂ ਤਾਂ ਹੀ ਬੋਲੀ ਜਾਊਂ ਸਾਰਾ ਦਿਨ, ਇਸੇ ਦਾ ਸਕਾ ਦੂੰ ਮੈਂ। ਦੇਖ ਲੈ ਠੀਕ ਲਾਤਾ, ਬੋਤਲਾ ਢਲਕਾ ਛਿਆਸੀ ਹਜ਼ਾਰ ਲਾਤਾ।
ਨਹੀਂ ਠੀਕ ਲੱਗਿਆ ਰਾਜੂ, ਪਿੱਛੇ ਬੱਕਰੀਆਂ ਨਹੀਂ ਵਿਕਦੀਆਂ ਹੈਗੀਆਂ ਮੇਰੀਆਂ। ਉਹ ਪਿੱਛੇ ਬੱਕਰੀਆਂ ਨਹੀਂ ਵਿਕਦੀਆਂ ਬਾਈ,
ਵਿਕਣੀਆਂ ਪਿੱਛੇ
ਵਿਕਣ ਨੂੰ ਤਾਂ ਤੂੰ ਵੀ ਨਹੀਂ ਰਹਿੰਦਾ,
ਨਹੀਂ ਵਿਕਦੀਆਂ ਬੱਕਰੀਆਂ ਵਿੱਚ। ਬੱਚਿਆਂ ਵਾਲੀਆਂ ਬੱਕਰੀਆਂ ਤਾਂ ਮੈਂ ਕੱਢੀ ਜਾਂਦਾ ਗਾ, ਘਾਟੇ ਨਾਲ ਐਵੇਂ ਵੇਚਦੀ ਬੱਕਰੀਆਂ ਨਾ।
ਉਹ ਘੱਟ ਨਾ ਵੇਚ ਲਈ। ਵੀਹ ਵੀਹ ਤੋਂ ਲਾਤਾ ਥਾ ਦੂਜਾ
ਲੈ ਪਾਣੀ ਪੀ ਲਾ, ਪਾਣੀ ਪੀ ਲਾ, ਲੈ
ਉਹ ਤੂੰ ਵੀ ਨਹੀਂ ਰਹਿੰਦਾ ਵਿਕਣ ਕਨੀ। ਉਹ ਤਾਂ ਪਾਣੀ ਤਾਂ ਫੇਰੇ ਪੀਵਾਂਗੇ ਹੁਣ,
ਪਾਣੀ ਪੀ ਲਾ ਤੂੰ, ਚੱਕ
ਸੌਦਾ ਕਰਕੇ ਆ
ਸ਼ਿਕਾਰ ਮਾਰ ਕੇ ਪਾਣੀ ਪੀਵਾਂਗੇ,
ਫੜ
ਆਹੋ,
ਕੱਚੇ ਹੱਡੀ ਥੋੜੀ ਲਖੂ ਪਾਣੀ।
ਲੈ ਪਾਣੀ ਪੀ ਤੂੰ।
ਲੈ ਪੂਰੀਆਂ ਹੋ ਗਈਆਂ, ਜਾ ਬਸ ਨਿਬੜ ਗਿਆ ਕੰਮ,
ਕਿੰਨੇ
ਚੱਕ
ਲੈ
ਕਿੰਨੇ ਪੂਰੀਆਂ?
ਬਸ ਹੋ ਗਿਆ ਹੁਣ ਕੰਮ।
ਨਿਬੜ ਗਈਆਂ।
ਕਿੰਨੇ ਨੂੰ?
ਦੋ ਘੱਟ ਨੱਬੇ ਦੀਆਂ, ਦੋ ਹਜ਼ਾਰ ਘੱਟ ਨੱਬੇ ਦੀਆਂ।
ਨਾ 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 ਨਾ, ਨਹੀਂ ਨਹੀਂ, ਇੰਨੇ ਨੂੰ ਕਿੱਥੇ?
ਮੈਂ ਹੁਣ ਐ ਨਾ ਤੂੰ ਨਾ ਫੜ, ਮੈਂ ਹੀ ਫੜੂ
ਕਸਰੀ ਨਹੀਂ
ਖੜ ਜਾ ਯਾਰ, ਨਾ ਧੱਕਾ।
ਬਸ। ਬਸ ਹੁਣ ਤੂੰ ਨਾ ਦੇ,
ਵਾ ਰੱਖ ਲਾ।
ਰੱਖ ਲੈ ਯਾਰ ਹੁਣ।
ਹੁਣ ਤੂੰ ਨਾ ਦੇ, ਲੈ ਜਾਣਾ, ਮੈਂ ਮੁੜ ਕੇ ਤੇਰਾ ਪਾਣੀ ਪੀ ਕੇ ਜਾਣਾ।
ਨਹੀਂ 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 ਨਹੀਂ,
ਹੁਣ ਨਾ ਮੈਂ ਕਹਿੰਦਾ ਵੀ ਨਹੀਂ ਇਹਨੂੰ।
ਓਏ ਰੱਖ ਲਾ,
ਉਹ ਦੇ ਦੇ ਪੂਰੇ ਕਰ ਯਾਰ, ਅੱਜ ਲੈ ਫੜਾ
ਪਾਣੀ ਸਹੀ ਬਸ ਰੱਖ।
ਓਏ ਰੱਖ ਲੈ ਯਾਰ, ਉਰੇ ਫੜਾ।
ਫੜਾ। ਉਹ ਕਰ ਦੇ ਹੁਣ ਪੂਰੇ ਨਾ ਦੇ ਦੇ।
ਓਏ ਨਹੀਂ ਕਪਾਲਿਆ, ਮੈਨੂੰ ਵੀ ਪਤਾ ਯਾਰ, ਐ
ਉਹ ਦੇ ਦੇ। ਨਹੀਂ ਨਹੀਂ ਕੀ ਖੱਟਾ
ਨਾ
ਕਿਵੇਂ ਦੇ ਦਿਆਂ ਮੈਂ,
ਕਹਿੰਦਾ ਓਏ।
ਪੂਰੇ ਨਹੀਂ ਕਰਦੇ,
ਐ ਕਿਵੇਂ ਦੇ ਦਈਏ ਬੱਕਰੀਆਂ?
ਹੁਣ ਫਿਰ
ਪੂਰੇ ਨਹੀਂ ਕਰਦੇ।
ਬੱਚਿਆਂ ਵਾਲੀਆਂ ਬੱਕਰੀਆਂ ਦਾ, ਬੱਚਿਆਂ ਵਾਲੀਆਂ ਬੱਕਰੀਆਂ ਮੈਂ ਇਹ ਭਾਅ ਨੂੰ ਕਿਵੇਂ ਦੇ ਦਿਆਂ?
ਹਜ਼ਾਰ ਦੋ ਹਜ਼ਾਰ ਖਾਤਰ ਰੱਖਾ ਦੇ ਯਾਰ, ਅੱਧੀ ਹਜ਼ਾਰ ਰੁਪਏ ਦੋ ਹਜ਼ਾਰ ਰੁਪਏ
ਬੱਕਰੀਆਂ ਪਿੱਛੇ ਮੇਰੇ ਕਿਵੇਂ ਵਿਕਣਗੀਆਂ?
ਉਹ ਬੇਕੇ ਨੇ ਤੂੰ ਉਹ ਹਿਸਾਬ ਨਾਲ ਵਿਕ ਜਾਣੀਆਂ ਉਹ।
ਨਹੀਂ ਵਿਕਦੀਆਂ ਉਸ ਹਿਸਾਬ ਨਾਲ, ਉਹ ਹਿਸਾਬ ਨਾਲ ਕਿਉਂ ਵਿਕ ਜਾਣਗੀਆਂ ਬੱਕਰੀਆਂ? ਨਹੀਂ ਵਿਕਦੀਆਂ।
ਲੈ ਇੱਕ ਘੱਟ ਹੋ ਗਈਆਂ ਬਸ ਨੱਬੇ ਤੋਂ, ਚੁੱਪ ਕਰ ਜਾ।
ਨਹੀਂ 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 ਮੈਂ ਕਿਹਾ
ਫੜੋ ਬੱਕਰੀਆਂ ਵਾਲੀ ਚੱਕ, ਮਰ ਜਾ ਪੂਛ
ਠੀਕ ਆ ਹੁਣ
ਉਹ ਨਹੀਂ, ਨਾ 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 ਨਾ, ਤੈਨੂੰ
ਤੜਾ ਕੇ ਮਰ ਜਾ।
ਲੋਟ ਆ।
ਇੱਕੋ ਹੀ ਕਹਿਤਾ ਆਪਾਂ, ਹੁਣ ਇਦੂ ਘੱਟਦੇ ਨਹੀਂ ਹੈਗੇ ਬੱਕਰੀਆਂ ਦਾ। ਹਾਂ,
ਆਹੀ ਆ ਤੈਨੇ ਵੀ।
ਆ ਤਿੰਨੇ ਆ।
ਕਿੱਧਰ ਗਏ ਉਹ ਮੁੰਡੇ?
ਤਿੰਨੇ ਚ
ਰਾਜੂ ਬਹੁਤ ਲਾਤੇ, ਇਦੋਂ ਵੱਧ ਨਹੀਂ ਆਪਾਂ ਲੈਣੇ।
ਉਹ ਵੀ ਗਰੀਬ ਆਦਮੀ ਨੇ, ਫਰੀਦਕੋਟੋਂ ਆਏ ਨੇ, ਕਿਰਾਇਆ ਬਹੁਤ ਪਊ,
ਰਹਿਣ ਦੇ ਬਾਈ ਫਿਰ, ਕੋਈ ਚੱਕਰ ਨਹੀਂ। ਹੈਂ?
ਦੇ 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 ਦੇ
ਨਹੀਂ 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 ਨਹੀਂ, ਇਹ ਭੈਣ ਦੀ ਬੱਕਰੀਆਂ ਕਿਵੇਂ ਵਿਕਣਗੀਆਂ ਯਾਰ?
ਕਿਰਾਇਆ ਬਹੁਤ ਪਊ, ਸ਼ਰਮ ਮੰਨ ਕੁਛ।
ਦੇ ਦੇ ਯਾਰ।
ਹੈਂ?
ਹੋਰ ਦੇਵਾ
ਓਏ ਨਹੀਂ ਵਿਕਦੀਆਂ ਨਾ ਇਕੱਠੀਆਂ ਵਾਲਾ ਕੰਮ ਭੈਣ ਦੀ ਮੇਵੀ ਵਰਗੇ ਲਾ ਕੇ ਗਿਆ ਕਿ ਸਾਰੀ ਸਾਰੀ ਢੇਰੀ ਵਿਕਦੀ ਆ ਮੇਰੀ।
ਇੱਕ ਤੇਰੀ ਗੱਲ ਸੁਣ ਓਏ, ਓਏ ਓਏ ਗੱਲ ਸੁਣ, ਓਏ ਮੇਰੀ ਇੱਕ ਗੱਲ ਸੁਣ ਲੈ ਓ ਬਾਈ, ਤੇਰੀ ਨੂੰ ਛੱਡ, ਤੂੰ ਢੇਰਾ ਵੇਚਣੀ, ਤੇਰੀ ਸ਼ਰਮ ਕਿਵੇਂ ਸੋਚੀ ਐ?
ਹਾਂ, ਮੇਵੀ ਵਰਗਾ ਇੱਥੇ ਪਸੰਦ ਲਾ ਲੱਗਾ ਇੰਨੇ ਨੂੰ। ਹਾਂ,
ਸਾਡੇ ਸਰਪੰਚ ਦਾ ਦੋਸਤ ਐ ਤੂੰ, ਨੀ ਮੈਂ ਮੁੱਲ ਨਹੀਂ ਲਾਉਂਦਾ ਸੀ ਤੈਨੂੰ।
ਨਹੀਂ ਕੋਈ ਚੱਕਰ
ਜਾ ਭੱਜ ਜਾ ਹੁਣ। ਹਾਂ, ਉਨੱਤੀ ਹਜ਼ਾਰ ਨੂੰ ਬੱਕਰੀਆਂ ਠੋਕਦਿਆਂ
ਦੇ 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 ਯਾਰ,
ਨਹੀਂ ਦਿੰਦਾ।
ਮਰਵਾਉਣੇ ਨੇ ਇਹ, ਇਹ ਮਰਵਾਉਣੇ ਨਹੀਂ ਹੈਗੇ।
ਦੇ ਦੇ ਯਾਰ। ਆ ਲੈ ਕਹਿ ਨਾ ਇਹਨੂੰ।
ਨਾ ਨਾ,
ਮੈਂ ਤਾਂ ਮੈਂ ਤਾਂ ਮੰਨੀ
ਇੰਨੇ ਦੀ ਬੱਕਰੀ ਕਿੱਥੇ ਆ?
ਕਿੱਥੇ ਆ?
ਹਰੇਕ ਮੰਡੀ ਰਹਿਣਾ ਮੈਂ ਵੀ ਇੱਥੇ ਵੀ।
ਹਾਂ, ਇੱਕ ਆ ਬੱਕਰੀ ਥੋੜੀ ਜੀ ਸਾਨੂੰ
ਕੋਈ ਚੱਕਰ ਨਹੀਂ ਬਾਈ ਆਪ।
ਆਹ ਇੱਕ ਬੱਕਰੀ ਕੋਈ ਥੋੜੋ।
ਵੀ ਚੱਲ ਇਹਨੂੰ ਜਿਵੇਂ ਮਰਜ਼ੀ ਲਾ ਲੈ,
ਨਹੀਂ
ਠੀਕ ਆ।
ਠੀਕ ਆ ਹੁਣ।
ਨਹੀਂ ਨਹੀਂ, ਠੀਕ ਆ।
ਦੂਜੀ ਬੱਕਰੀ ਕਿਹੜੇ?
ਫੜਾ ਫੜਾ ਸ਼ਾਈ ਯਾਰ, ਦੇ ਇਹਨੂੰ ਰਾਜੂ।
ਉਹ ਇਹਦੇ ਤੋਂ ਵੀ ਲੈ ਲਾਂਗੇ, ਇਹ ਕਿਹੜਾ ਭੱਜੂਗਾ?
ਬੱਲੇ ਕਰੇ ਇਹਨੂੰ।
ਇਹਨੂੰ ਕਹਿੰਦਾ ਪੂਰੇ ਨਾ ਕਰ।
ਵਧੀ ਜਾਵੇ, ਉਹਨੂੰ ਵਧਾ ਕੇ ਛੱਡ ਤਾਂ ਦੇਵਾਂਗੇ, ਵੇਚ ਤਾਂ ਨਹੀਂ ਸਕੂਗਾ।
ਆਹ ਤੋਂ ਵੱਧ ਨਹੀਂ ਯਾਰ ਆਇਆ।
ਖਰਚਾ ਹੋਣਾ ਮਰ ਜਾ ਦੋ ਮਿੰਟ, ਤੂੰ ਨਾ ਨਹੀਂ ਯਾਰ।
ਆਹ ਗੁੰਜਾਇਸ਼ ਹੈ ਨਹੀਂ ਕੀ ਹੋਰ।
ਲੈ ਉੱਥੇ ਜਿੱਥੇ ਮੈਂ ਕਹਿਤਾ ਨਾ, ਇੱਕ ਹਜ਼ਾਰ ਘੱਟ ਹੋ ਗਈਆਂ ਉਨੱਤੀ ਉਨੱਤੀ ਦੀਆਂ, ਤੀਹ ਤੋਂ ਉਨੱਤੀ ਉਨੱਤੀ ਦੀਆਂ ਬੱਕਰੀਆਂ ਹੋ ਗਈਆਂ ਤੇਰੀਆਂ।
ਨਹੀਂ ਨਹੀਂ ਨਹੀਂ
ਉਹਨਾਂ ਨੂੰ ਖਾਲੀ ਨਾ ਮੁੜੇ, ਇੱਜ਼ਤ ਕਰ ਬੰਦਿਆਂ ਦੀ। ਬਸ ਹੋ ਗਈਆਂ ਬਈ, ਹੋ ਗਈਆਂ, ਹੋ ਗਈਆਂ, ਨਿਬੜ ਗਈ।
ਨਹੀਂ ਹੁੰਦਾ।
ਪੈਸੇ ਪਾ ਲੈ, ਲਿਆ ਉਹ ਕੱਢ ਪੈਸੇ।
ਨਹੀਂ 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 ਨਹੀਂ, ਉਹ ਨਹੀਂ ਹੁੰਦਾ
ਓਏ ਚੁੱਪ ਕਰ ਜਾ।
ਓਏ ਕਿੰਨੇ, ਇੱਕ ਮਿੰਟ, ਕਿੰਨੇ ਦੀ ਕਿਹਾ?
ਰਾਜੂ।
ਇੱਕ ਘੱਟ ਨੱਬੇ ਦੀਆਂ।
ਇੱਕ ਘੱਟ ਨੱਬੇ ਕਹਿੰਦਾ ਯਾਰ।
ਨਾ ਨਾ, ਉਨੱਤੀ ਉਨੱਤੀ ਦੀਆਂ
ਹੁਣ ਨੱਬੇ ਪਹਿਲਾਂ ਇੱਕ ਘੱਟ ਨੱਬੇ ਕਿਹਾ।
ਰਾਜੂ ਕਿਹਾ ਤੂੰ।
ਪਹਿਲਾਂ
ਜਾਂ ਇੱਕ ਘੱਟ ਨੱਬੇ ਦੀਆਂ ਹੋ ਗਈਆਂ।
ਉਹ ਕਿਵੇਂ ਹੋ ਗਈਆਂ ਯਾਰ?
ਇੱਕ ਘੱਟ ਨੱਬੇ ਕਿਹਾ ਪਹਿਲਾਂ।
ਕੀ ਕਰੀ ਜਾਂਦਾ ਰਾਜੂ ਯਾਰ?
ਕੋਈ ਗੱਲ ਨਹੀਂ, ਹੋ ਗਈਆਂ,
ਉਹ ਨਹੀਂ ਨਹੀਂ ਯਾਰ, ਨੱਤੀ।
ਹੋ ਗਈਆਂ,
ਉਹ ਠੀਕ ਆ, ਇੱਕ ਘੱਟ ਨੱਬੇ ਲਾਇਆ।
ਹੋ ਗਈਆਂ, ਕੋਈ ਗੱਲ ਨਹੀਂ, ਦੇ
ਆਹੋ,
ਦੇ ਲਵਾਂਗੇ ਬੱਕਰੀਆਂ, ਅਸੀਂ ਛੱਡਦੇ ਨਹੀਂ ਇਹਨਾਂ ਨੂੰ। ਦੇ ਇਹਨਾਂ ਨੂੰ।
ਦੇ ਦੇ ਹੁਣ, ਇੰਨੇ ਜ਼ੋਰ ਲੱਗੀ ਜਾਂਦਾ ਸਾਰਿਆਂ ਦੇ ਯਾਰ।
ਦੰਦਾ ਨਹੀਂ, ਦੰਦਾ ਨਹੀਂ।
ਨਾ
ਆ ਵੀ ਚੱਲੀਏ ਹੁਣ, ਖੜਦੇ ਵੀ ਨਹੀਂ।
ਉਹ ਦੇ ਦੇ ਯਾਰ।
ਲੈ ਚੱਲ, ਹੁਣ ਨਹੀਂ ਲੈਂਦੇ ਅਸੀਂ, ਠੋਕਦੇ ਆ ਚਰਨੇ ਤੇਰੇ ਦੀਆਂ ਵੇਚਾਂਗੇ। ਕਾਹਨੂੰ ਕਰ ਲੈ।
ਨਹੀਂ ਕਾੜੂ ਦੇ ਓਏ, ਐਂ ਦੀ ਬੁੱਧੀ ਸਾਰੀ ਢੇਰੀ ਮੇਰੀ ਜਾਂਦੀ ਹੈਗੀ ਇੰਨੇ ਨੂੰ
ਓਏ ਨਹੀਂ ਨਹੀਂ, ਮੈਂ ਚੁੱਪ ਕਰ ਹੁਣ, ਚੁੱਪ ਕਰ, ਹੁਣ ਨਹੀਂ ਲੈਣੀ।
ਓ ਯਾਰ ਪੈ ਗਈਆਂ ਨੇ, ਉਹ ਵੀ ਰਹਿੰਦੀਆਂ।
ਇੰਨੇ ਨੂੰ।